ਤੁਸੀਂ ਨਾ ਇੰਸਟਾਗ੍ਰਾਮ ਤੇ ਆਪਣੇ ਬਚਪਨ ਦੇ ਕੁਝ ਫੋਟੋਜ਼ ਨੂੰ ਸਾਂਝਾ ਕੀਤਾ ਹੋਇਆ ਹੈ, ਜਿਹਦੇ ਵਿੱਚ ਤੁਸੀਂ ਇੱਕ 'ਚ ਹਾਰਮੋਨੀਅਮ ਹੈ ਤੁਹਾਡੇ ਹੱਥ ਵਿੱਚ, ਕਿ ਹਾਂ ਤੁਸੀਂ ਜਦੋਂ ਸਿੱਖਣਾ ਸ਼ੁਰੂ ਕੀਤਾ ਉਦੋਂ ਦੀ ਫੋਟੋ ਹੋਏਗੀ।
ਹਾਂ, ਹਾਂਜੀ।
ਤੁਸੀਂ ਇੱਕ ਪੋਸਟ ਸਪੈਸ਼ਲ ਪਾਈ ਹੋਈ ਹੈ, ਫਾਦਰ ਜੀ ਦੇ ਬਾਰੇ ਕਾਫੀ ਕੁਝ ਲਿਖਿਆ ਹੈ ਕਿ ਉਹਨਾਂ ਨੇ ਕਦੀ ਹੱਥ ਨਹੀਂ ਚੁੱਕਿਆ, ਬਟ ਸਕੂਲ ਦੇ ਵਿੱਚ ਇੱਕ ਦੋ ਵਾਰ ਪਿਟਾਈ ਕੀਤੀ ਉਹਨਾਂ ਨੇ ਤੁਹਾਡੀ।
ਅੱਛਾ, ਮੈਂ ਪਾਇਆ ਹੋਇਆ ਸੀ ਕਿਤੇ
ਬਿਲਕੁਲ। ਸੋ ਮੈਨੂੰ ਉਹਦੇ ਬਾਰੇ ਦੱਸੋ, ਇਹ ਪਿਟਾਈ ਕਿਉਂ ਹੋਈ ਸੀ ਸਕੂਲ ਦੇ ਵਿੱਚ?
ਉਹ ਤੇ ਉਹ ਇਹ ਕਿੱਸਾ ਤੇ ਡੈਡ ਨਾ ਹਮੇਸ਼ਾ ਇੱਦਾਂ ਬੈਠੇ ਬੈਠੇ ਨਾ ਕਈ ਵਾਰੀ ਹੱਸਣ ਲੱਗ ਜਾਂਦੇ ਆ। ਮੈਂ ਕੀ ਹੋਇਆ? ਕਹਿੰਦੇ ਮੈਨੂੰ ਗੱਲ ਯਾਦ ਆ ਗਈ। ਮੈਂ ਕਿਹੜੀ? ਕਹਿੰਦੇ ਜਦੋਂ ਤੇਰੇ ਛੱਡੀ ਸੀ। ਡੈਡ ਨੇ ਕਦੇ ਕੁੱਟਿਆ ਇੱਕ ਦੋ ਵਾਰੀ, ਪਤਾ ਕਦੋਂ ਕੁੱਟਿਆ? ਜਦੋਂ ਮਤਲਬ ਉੱਦਾਂ ਉਹਨਾਂ ਨੇ ਕਦੀ ਨਹੀਂ ਕੁਛ ਕਿਹਾ ਕਿ ਜਿੱਦਾਂ ਹੁੰਦਾ ਨਾ ਟੋਕਦੇ ਰਹਿਣਾ ਕਿਸੇ ਚੀਜ਼ਾਂ ਤੋਂ, ਉਹ ਉਹਨਾਂ 'ਚ ਉਹਨਾਂ ਦਾ ਲੀਸਟ ਇੰਟਰਸਟ ਹੈ, ਜਿਹਨੂੰ ਕਹਿੰਦੇ ਲੀਸਟ ਇੰਟਰਸਟ। ਆਪਾਂ ਰਿਸੈਸ ਹੋਈ ਵੀ ਸੀ, 10-15 ਜਾਣੇ ਉਹ ਨਹੀਂ ਖੇਡਦੇ ਹੁੰਦੇ, ਕੀ ਕਹਿੰਦੇ ਉਹਨੂੰ, ਬਾਂਦਰ ਕਿੱਲਾ ਨਹੀਂ, ਜਿਹੜਾ ਇਹ ਪਿੱਛੇ ਚੱਕ ਕੇ ਇੱਕ ਦੂਜੇ 'ਚ ਟੱਕਰਾਂ ਮਾਰਨੀਆਂ, ਸੁੱਟਣਾ ਇੱਕ ਦੂਜੇ ਨੂੰ। ਮੇਬੀ ਪਤਾ ਨਹੀਂ ਤੁਸੀਂ ਗੇਮ ਉਹ ਖੇਲੀ ਕਿ ਨਹੀਂ, ਆਪਾਂ ਤੇ ਬਹੁਤ ਖੇਲੀ।
ਓਕੇ, ਮੈਂ ਨਹੀਂ ਖੇਲੀ।
ਆਪਾਂ ਗਰਾਊਂਡ 'ਚ ਲੱਗੇ ਹੋਏ ਹਾਂ, ਘਾਹ 'ਤੇ ਇੱਕ ਦੂਜੇ 'ਚ ਟੱਕਰਾਂ ਮਾਰਦੇ ਪਏ ਹਾਂ। ਸਾਹਮਣੇ ਮੇਰੇ ਡੈਡ, ਐਕਚੁਅਲੀ ਚੱਕਰ ਪਤਾ ਕੀ ਹੈ, ਡੈਡ ਮੇਰੇ ਜਿੱਥੇ ਟੀਚਰ ਸੀਗੇ ਮੈਂ ਉੱਥੇ ਹੀ ਪੜ੍ਹਦਾ ਸੀ। ਮੇਰੇ ਡੈਡ ਹੈੱਡ ਮਾਸਟਰ ਰਿਟਾਇਰਡ ਨੇ ਅਤੇ ਮੈਂ ਉੱਥੇ ਹੀ ਪੜ੍ਹਦਾ ਸੀਗਾ।
ਓਕੇ।
ਅਤੇ ਉਹ ਬਾਹਰ ਇੱਦਾਂ ਪਿੱਪਲ ਥੱਲੇ ਐਂ ਬੈਠੇ ਸਾਰੇ ਟੀਚਰ, ਆਪਾਂ ਲੜੀਏ ਘੁਲੀਏ ਇੱਕ ਦੂਜੇ ਦੇ ਟੱਕਰਾਂ ਮਾਰੇ, ਸਾਡੀ ਵਾਈਟ ਸ਼ਰਟਾਂ ਹਰੀਆਂ ਹੋਈਆਂ ਪਈਆਂ। ਉਹਨਾਂ ਦੂਰੋਂ ਆਏ ਇੱਦਾਂ ਤੁਰਦੇ ਹੌਲੀ ਹੌਲੀ ਇੱਦਾਂ ਆਏ ਆਏ ਆਏ, ਆਪਾਂ ਦੇਖਿਆ, ਆਪਾਂ ਸਾਰੇ ਆਰਾਮ ਨਾਲ ਖੜ੍ਹੇ ਹੋ ਗਏ। ਕਹਿੰਦੇ ਉਹ ਇੱਧਰ ਆਓ, ਇੱਧਰ ਆਓ, ਆਹ ਲਾਈਨ 'ਚ ਖੜ੍ਹੇ ਹੋ, ਤੁਹਾਡੀ ਕਬੱਡੀ ਖਿਲਾਈਏ। ਮੈਂ ਕਿਹਾ ਅੱਛਾ ਕਬੱਡੀ ਖਿਲਾਉਣੀ, ਵਾਹ। ਸਾਰੇ ਜਣੇ 20 ਕੁ ਜਾਣਿਆਂ ਨੇ ਲਾਈਨ ਬਣਾ ਲਈ ਆਪਣੀ ਕਬੱਡੀ ਦੀ। ਪਹਿਲੇ ਨੰਬਰ 'ਤੇ ਮੈਂ ਦੇਖ ਰਿਹਾ, ਮੈਂ ਕਿਹਾ ਮੈਂ ਹੀ ਕੈਪਟਨ ਲੱਗਦਾ। ਦੇਖਦਾ ਪਿਆ ਪੜਾਕ ਚੰਡ, ਸਾਰੇ ਸਕੂਲ ਸਾਹਮਣੇ ਮੇਰੇ ਚੰਡ ਪਈ। ਮੈਂ ਦੇਖਦਾ ਪਿਆ, ਇੰਨੀ ਇਨਸਲਟ ਫੀਲ ਹੋਈ। ਤੇ ਉਹ ਮਤਲਬ ਜਿਹੜੀ ਉਹਨਾਂ ਦਾ ਪਤਾ ਕੀ ਹੈ ਕਿ ਬੇਇੱਜ਼ਤੀ ਕਰਨੀ ਸਾਰੇ ਸਾਹਮਣੇ ਕਰੋ, ਘਰ ਜਾ ਕੇ ਨਹੀਂ ਕੁੱਟਣਾ ਉਹਨੂੰ। ਜਲੀਲ ਵੀ ਬੜਾ ਇੱਕ ਦੋ ਵਾਰੀ ਕੀਤਾ, ਪਰ ਉਹਨਾਂ ਦਾ ਉਹ ਜਲੀਲ ਕਰਨਾ ਹੁੰਦਾ ਕਿ ਅਕਲ ਆ ਜੇ, ਹੈ ਨਾ।
ਹੂੰ। ਜੀ।
ਐਂਡ ਘਰ ਉਹਨਾਂ ਨੇ ਘਰ ਵੀ ਇੱਕ ਵਾਰੀ ਘਰ ਵੀ ਨਹੀਂ ਮਾਰੀ ਚਪੇੜ, ਗਰਾਊਂਡ 'ਚ, ਹਾਂ ਪੇਪਰ ਚੱਲਦੇ ਪਏ, ਪਰ ਮੈਂ ਰੋਜ਼ ਸ਼ਾਮ ਨੂੰ 3-4 ਵਜੇ ਗਾਇਬ ਹੋ ਜਾਣਾ, ਗਰਾਊਂਡ ਚੱਲ ਜਾਣਾ, ਖੇਲਣ ਚੱਲ ਜਾਣਾ। ਬਸ ਉਹਨਾਂ ਨੇ ਇੱਦਾਂ ਨਾ ਹੱਥ ਪਿੱਛੇ ਕਰਕੇ ਨਾ ਬਾਹਰ ਖੜ੍ਹੇ ਹੋ ਜਾਣਾ ਗਰਾਊਂਡ 'ਤੇ, ਦੇਖਣ ਲੱਗ ਜਾਣਾ ਮੈਨੂੰ। ਖੜ੍ਹੇ ਰਹੇ, ਖੜ੍ਹੇ ਰਹੇ, ਖੜ੍ਹੇ ਰਹੇ, ਫਿਰ ਕਿਸੇ ਨਾਲ ਦੇ ਨੇ ਦੇਖਿਆ, ਓਏ ਤੇਰਾ ਡੈਡੀ। ਮੈਂ ਓਹੋ ਹੋ, ਮੈਂ ਚੱਲਾਂ। ਫਿਰ ਹੌਲੀ ਹੌਲੀ ਜਦੋਂ ਜਾਣਾ ਸਕੂਲ 'ਚੋਂ ਬਾਹਰ ਨਿਕਲਣਾ, ਉਹਨਾਂ ਨਾਲ ਇੱਦਾਂ ਤਾਂ ਦੇਖਦੇ ਦੇਖਦੇ ਨਿਕਲ ਜਾਣਾ, ਨਿਕਲ ਜਾਂਦਾ ਹੁੰਦਾ ਸੀ। ਫਿਰ ਸਿੱਧਾ ਘਰ ਪਹੁੰਚ ਜਾਣਾ ਉਹਨਾਂ ਨੇ, ਬਾਅਦ 'ਚ ਹੌਲੀ ਜਿਹੀ ਘਰ ਆ ਜਾਣਾ, ਕੁਛ ਵੀ ਨਹੀਂ ਕਹਿਣਾ ਕਿ ਤੇਰੇ ਪੇਪਰ ਪੜ੍ਹਦਾ ਨਹੀਂ, ਬਸ ਅੱਖ ਦੀ ਘੂਰ ਹੁੰਦੀ ਸੀ।
ਹੂੰ।
ਅਤੇ ਇੱਕ ਦਿਨ ਇੱਦਾਂ ਹੀ ਹੋਇਆ, ਮੈਂ ਨਿਕਲ ਕੇ ਆ ਗਿਆ ਕੋਲੋਂ, ਰਸਤੇ 'ਚ ਨਾ ਇੱਕ ਘਰ ਪੈਂਦਾ ਸੀ ਜਿਨ੍ਹਾਂ ਦੇ ਘਰੋਂ ਨਿਕਲ ਕੇ ਅਸੀਂ ਆਪਣੇ ਘਰ ਜਾਂਦੇ ਸੀ। ਦੋ ਗਲੀਆਂ ਉਹਨਾਂ ਦੀਆਂ ਨਾ ਇੱਦਾਂ ਦੋਨੋਂ ਪਾਸੇ ਘਰ ਗੇਟ ਸੀਗੇ ਉਹਨਾਂ ਦੇ, ਇੱਧਰੋਂ ਵੜਨਾ, ਉੱਧਰੋਂ ਨਿਕਲ ਕੇ ਆਪਣੇ ਘਰ।
ਜੀ।
ਮੈਂ ਉਹਨਾਂ ਦੇ ਘਰ ਰੁਕ ਗਿਆ, ਦੋਸਤ ਸੀਗਾ ਮੇਰੇ ਕੋਲ, ਖੜ੍ਹਾ ਹੋਇਆ ਗੱਲਾਂ ਬਾਤਾਂ ਮਾਰਦਾ ਪਿਆ। ਡੈਡ ਪਿੱਛੋਂ ਆ ਰਹੇ ਆ, ਪਿੱਛੋਂ ਹੀ ਛੱਡੀ ਆ ਗਏ।
ਓਕੇ।
ਮਤਲਬ ਅਚਾਨਕ ਨਹੀਂ ਹੁੰਦਾ ਕਿ ਹਨੇਰਾ ਹੀ ਆ ਗਿਆ ਅੱਖਾਂ ਅੱਗੇ, ਪੂਰਾ ਹਨੇਰਾ ਹੀ ਆ ਗਿਆ ਅੱਖਾਂ 'ਚ। ਮੈਂ ਕਿਹਾ ਡੈਡ ਯਾਰ ਇੱਦਾਂ ਕੌਣ ਮਾਰਦਾ ਪਿੱਛੋਂ? ਤੇ ਉਦੋਂ ਮਤਲਬ ਦੋ ਕੁ ਵਾਰੀ ਬੜੀ ਇਨਸਲਟ ਫੀਲ ਹੋਈ ਜਦੋਂ ਚਪੇੜ ਪਈ, ਪਰ ਉੱਦਾਂ ਮੋਮ ਨੇ ਤਾਂ ਕਦੀ ਵੀ ਨਹੀਂ ਮਾਰਿਆ ਮੈਨੂੰ।
ਹੂੰ।
ਤੇ ਬਸ ਦੋ ਕੁ ਵਾਰੀ ਮੈਨੂੰ ਲੱਗਦਾ ਮੈਨੂੰ
ਬਟ ਮੈਨੂੰ ਲੱਗਦਾ ਵੀ ਕੁਝ ਮਿੱਠੀਆਂ ਯਾਦਾਂ ਬਣ ਜਾਂਦੀਆਂ ਸਾਡੀ ਜ਼ਿੰਦਗੀ ਦੇ ਵਿੱਚ।
ਇਹ ਯਾਦਾਂ ਹੀ ਆ, ਮਤਲਬ ਇਹ 'ਚ ਯਾਦ ਹੋਏ।
ਹਾਂ, ਅੱਜ ਤੁਸੀਂ ਇਕੱਠੇ ਬੈਠ ਕੇ ਹੱਸਦੇ ਵੀ ਹੋਵੋਗੇ ਚੀਜ਼ਾਂ ਨੂੰ ਯਾਦ ਕਰਕੇ।
ਹਾਂ, ਬਹੁਤ ਹੱਸਦੇ ਆ।
ਹੂੰ।
ਤੇ ਆਪਾਂ ਹੁਣ ਜਿੱਦਾਂ ਜਾਂਦਾ ਮੈਂ ਘਰ, ਅਸੀਂ ਇੱਕ ਮੈਂ ਸੈਂਟਰ 'ਚ ਬਹਿ ਜਾਂਦਾ, ਮੰਮੀ ਡੈਡੀ ਆਪਾਂ ਇੱਕੋ, ਚਲੋ ਹੁਣ ਗਰਮੀਆਂ ਆ ਗਈਆਂ, ਆਪਾਂ ਇੱਕੋ ਰਜਾਈ 'ਚ ਬਹਿ ਜਾਣਾ, ਗੱਲਾਂ ਬਾਤਾਂ ਮਾਰਦੇ ਰਹਿਣਾ, ਡੈਡ ਨੇ ਆਪਣੀਆਂ ਗੱਲਾਂ ਸੁਣਾਉਂਦੇ ਰਹਿਣਾ, ਮੰਮੀ ਨੇ ਆਪਣੀਆਂ, ਮੈਂ ਆਪਣੀਆਂ, ਮਤਲਬ ਮਾਹੌਲ ਵਧੀਆ ਬਣਿਆ ਰਹਿੰਦਾ।
ਜੀ, ਮੈਂ ਤੁਹਾਡੇ ਹੱਥ 'ਤੇ ਟੈਟੂ ਦੇਖ ਰਹੀ ਹਾਂ, ਸੋ ਡਾਂਟ ਡੂੰਟ ਪਈ ਸੀ ਟੈਟੂ ਤੋਂ ਬਾਅਦ ਕਿ ਨਹੀਂ, ਓਕੇ ਸੀ ਪੇਰੈਂਟਸ?
ਹਾਂਜੀ। ਨਹੀਂ, ਪਈ ਸੀਗੀ।
ਡਾਂਟ ਪੈ ਜਾਂਦੀ ਕਿਉਂਕਿ ਮੈਂ ਦੇਖੀ ਇਹ ਚੀਜ਼।
ਹਾਂ, ਉਦੋਂ ਤਾਂ ਟੈਟੂ ਹੁੰਦੇ ਵੀ ਨਹੀਂ ਸੀ ਨਾ ਜਦੋਂ ਮੈਂ ਬਣਾਇਆ ਸੀ, I think ਬਹੁਤ ਪਹਿਲਾਂ 2000।
ਹੂੰ। ਇਹ ਮਿਊਜ਼ਿਕ ਦੇ ਮੈਂ ਚਾਹਨੀ ਇੱਕ ਵਾਰ ਦਿਖਾ ਦਿਓ ਤੁਸੀਂ ਆਡੀਅੰਸ ਨੂੰ।
ਹਾਂ, ਇਹ ਮਿਊਜ਼ਿਕ ਨੋਟਸ ਹੈ ਜੀ, 1 2 3 4, 4 ਨੋਟਸ ਹੈ।
ਜੀ।
ਤੇ 2012 'ਚ ਬਣਾਇਆ ਸੀ ਮੈਂ ਸ਼ਾਇਦ, ਤੇ ਉਦੋਂ ਨਵੇਂ ਨਵੇਂ ਟੈਟੂ ਆਏ ਸੀ ਤੇ ਮੈਂ ਬਣਾ ਕੇ, ਉਦੋਂ ਮੈਂ ਹੋਸਟਲ ਪੜ੍ਹਦਾ ਸੀ ਬੇਸਿਕਲੀ, ਉਦੋਂ ਮੈਂ ਹੋਸਟਲ ਸੀਗਾ, ਮੈਂ ਬਣਾ ਕੇ ਚੱਲ ਗਿਆ।
ਹੂੰ। ਜੀ।
ਉਸ ਤੋਂ ਬਾਅਦ ਘਰ ਆਇਆ, ਮੈਂ ਡੈਡ ਨੂੰ ਦਿਖਾਇਆ, ਮੈਂ ਕਿਹਾ ਟੈਟੂ। ਤੇ ਹੁਣ ਮੈਂ ਦੱਸ ਨਹੀਂ ਸਕਦਾ ਉਹਨਾਂ ਨੇ ਕੀ ਕਿਹਾ।
<laughs> ਡਾਂਟ ਪਈ ਮਤਲਬ ਇਹ ਕਹਿ ਦੱਸ ਦੋਗੇ।
ਕਹਿੰਦੇ ਹਾਂ, ਕਹਿੰਦੇ ਯਾਰ ਇਹ ਕੀ ਬਣਾ ਲਿਆ, ਇਹ ਪੁੱਛ ਪੁੱਛ ਲਿਆ ਕਰੋ ਕਿਸੇ ਨੂੰ। ਇਹ ਮੈਂ ਥੋੜ੍ਹੀ ਸਿੰਪਲ ਲੈਂਗੁਏਜ ਦੱਸ ਰਿਹਾ ਤੁਹਾਨੂੰ।
ਹੂੰ।
ਤੇ ਕਹਿੰਦੇ ਇਹ ਹੁਣ ਮਿਟਣਾ ਨਹੀਂ। ਮੈਂ ਨਹੀਂ ਨਹੀਂ, ਇੱਦਾਂ ਹੀ ਰਹਿਣਾ। ਕਹਿੰਦੇ ਯਾਰ ਕੀ ਕੰਮ ਕਰਦੇ ਹੋ ਤੁਸੀਂ? ਫਿਰ ਕਹਿੰਦੇ ਨਹੀਂ ਠੀਕ ਹੈ, ਫਿਰ ਓਕੇ ਆ।
ਹੂੰ।